ਹੁਣ ਜਿਵੇਂ ਸਤਿਗੁਰੂ ਦੀ ਬਾਣੀ ਚ ਆਉਂਦਾ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਹੁਣ ਇਹਨਾਂ ਤਿੰਨ ਗੱਲਾਂ ਦੇ ਵਿੱਚ ਤੁਹਾਡੀ ਸਾਰੀ ਜ਼ਿੰਦਗੀ ਫਰੇਮ ਹੋ ਜਾਏਗੀ। ਸੱਚ ਬੋਲਣਾ ਸ਼ੁਰੂ ਕਰ ਦਿਓ, ਝੂਠ ਬਿਲਕੁਲ ਨਾ ਬੋਲੋ, ਧਰਮ ਕਮਾਉਣਾ ਸ਼ੁਰੂ ਕਰ ਦਿਓ। ਕਈ ਵਾਰੀ ਆਪਾਂ ਸੋਚਦੇ ਹਾਂ ਨਾ ਵੀ ਮੈਂ ਇਹ ਕਰਨਾ ਜੀ, ਮੈਂ ਉਹ ਕਰਨਾ ਜੀ, ਮੈਂ ਆਪਣੀ ਜ਼ਿੰਦਗੀ 'ਚ ਬਦਲਾਅ ਲੈ ਕੇ ਆਉਣਾ ਹੈ ਜੀ। ਨਹੀਂ, ਕੁਛ ਨਹੀਂ ਕਰਨ ਦੀ ਲੋੜ। ਹੁਣ ਕਈ ਕਹਿੰਦੇ ਨੇ ਸੱਜਣ ਜੀ ਸੱਚ ਬੋਲਣ ਦੀ ਕੋਸ਼ਿਸ਼ ਕਰੀਦੀ ਹੈ। ਉਹ ਕਿਉਂ ਬਈ, ਇੰਨਾ ਸਾਹ ਚੜਾਉਣ ਦੀ ਕੀ ਲੋੜ ਹੈ? ਸੱਚ ਬੋਲਣ ਲਈ ਸਾਹ ਚੜਾਉਣ ਦੀ ਲੋੜ ਨਹੀਂ। ਜਿਹੜਾ ਝੂਠ ਬੋਲਦਾ ਉਹ ਛੱਡ ਦੇ, ਜੋ ਬਾਕੀ ਬਚੇਗਾ ਉਹ ਸੱਚ ਹੀ ਸੱਚ ਹੈ। ਸਤਿਗੁਰੂ ਦੀ ਬਾਣੀ ਜਿਹੜੀ ਸਵੇਰੇ ਪੜ੍ਹਦੇ ਆ ਨਾ ਆਸਾ ਕੀ ਵਾਰ, ਉਹਦੇ 'ਚ ਇੱਕ ਪੰਕਤੀ ਆਉਂਦੀ ਹੈ, ਮੁਖ ਝੂਠ ਬਿਭੂਖਣ ਸਾਰੰਗ। ਇਹਦਾ ਪਤਾ ਅਰਥ ਕੀ ਹੈ? ਕਹਿੰਦੇ ਬੰਦਾ ਝੂਠ ਨੂੰ ਗਹਿਣੇ ਪਾ ਕੇ ਬੋਲਦਾ ਹੈ। ਹੁਣ ਤੁਸੀਂ ਸੋਚੋਗੇ ਗਹਿਣੇ ਦਾ ਭਾਵ ਹੈ ਕਰਜ਼ੇ ਰੱਖ ਕੇ ਬੋਲਦਾ ਹੈ। ਨਹੀਂ, ਉਹ ਗਹਿਣੇ ਨਹੀਂ, ਉਹ ਗਹਿਣੇ ਜਿਹੜੇ ਭੈਣਾਂ ਪਾਉਂਦੀਆਂ ਨੇ। ਜਦੋਂ ਭੈਣਾਂ ਤਿਆਰ ਹੁੰਦੀਆਂ ਨੇ ਨਾ, ਕਦੇ ਕੰਨਾਂ 'ਚ ਕਾਂਟੇ, ਗਲ 'ਚ ਚੈਨੀ, ਉਹਦੇ ਵਿੱਚ ਲਾਕਟ, ਮੱਥੇ ਤੇ ਟਿੱਕਾ। ਕਹਿੰਦੇ ਬੰਦਿਆ ਜਦੋਂ ਤੂੰ ਝੂਠ ਬੋਲਦਾ ਤੇ ਝੂਠ ਨੂੰ ਗਹਿਣੇ ਪਾਉਣਾ ਹੈ, ਉਹਨੂੰ ਮੁੰਦਰੀਆਂ ਪਾ ਕੇ, ਛਾਪਾਂ ਪਾ ਕੇ, ਕੜੇ ਪਾ ਕੇ, ਚੈਨੀਆਂ ਪਾ ਕੇ, ਇੰਨਾ ਸਜਾ ਕੇ ਝੂਠ ਬੋਲਦਾ, ਸਿੱਧਾ ਹੀ ਚੱਲ ਜਾਂਦਾ ਹੈ। ਝੂਠ ਦਾ ਸ਼ਿੰਗਾਰ ਕੀਤਾ ਜਾਂਦਾ ਪਹਿਲਾਂ। ਝੂਠ ਬੋਲਣ ਲਈ ਝੂਠ ਨੂੰ ਫੈਸ਼ਨ ਕਰਾਇਆ ਜਾਂਦਾ ਹੈ, ਇੰਨਾ ਪਾਲਿਸ਼ ਕੀਤਾ ਜਾਂਦਾ ਹੈ, ਇੰਨਾ ਪਾਲਿਸ਼ ਕੀਤਾ ਜਾਂਦਾ ਹੈ ਕਿ ਲੋਕ ਸੱਚ ਮੰਨ ਲੈਂਦੇ ਨੇ ਉਹਨੂੰ। ਇਹ ਤੁਸੀਂ ਪੁੱਛੋਗੇ ਕਿੱਥੇ ਲਿਖਿਆ ਹੈ? ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਇਹ ਕਦੋਂ ਪੜ੍ਹਿਆ ਜਾਂਦਾ ਹੈ? ਇਹ ਹਰ ਗੁਰਦੁਆਰੇ ਵਿੱਚ ਸਵੇਰੇ ਰੋਜ਼ ਪੜ੍ਹਿਆ ਜਾਂਦਾ ਹੈ ਕਿ ਮੁਖ ਝੂਠ ਵਿਭੂਖਣ ਸਾਰੰਗ। ਬੰਦਿਆ ਝੂਠ ਬੋਲਦਾ ਹੈ ਤੇ ਝੂਠ ਨੂੰ ਗਹਿਣੇ ਪਾਉਣਾ ਹੈ ਤੂੰ। ਕਦੇ ਸੋਨੇ ਦੀ ਚੈਨੀ ਪਾਉਣਾ ਹੈ, ਕਦੇ ਕਾਂਟੇ ਪਾਉਣਾ ਹੈ, ਕਦੇ ਟਿੱਕੇ ਸੋਨੇ ਦੇ ਲਾਉਣਾ ਹੈ। ਇੰਨਾ ਝੂਠ ਸ਼ਿੰਗਾਰਦਾ ਹੈ ਤੂੰ ਕਿ ਲੋਕ ਸੱਚ ਸਮਝ ਲੈਂਦੇ ਨੇ। ਲੋਕ ਸਮਝਦੇ ਨੇ ਵੀ ਸੱਚ ਹੀ ਹੋਏਗਾ। ਨਹੀਂ, ਸੱਚ ਬੋਲਣ ਦੀ ਲੋੜ ਹੈ।